ਘੰਟਾ ਘਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਦੇ ਅੱਜ ਲੜਕੀਆਂ ਨੇ ਸ਼ਹਿਰ ਕਪੂਰਥਲਾ ਦੇ ਕੁਝ ਬਾਜ਼ਾਰ ਦੇ ਹਿੱਸਿਆਂ ਵਿੱਚ ਜਾ ਕੇ ਪਬਲਿਕ ਨੂੰ ਟ੍ਰੈਫਿਕ ਨਿਯਮਾਂ ਤੋਂ ਜਾਣੂ ਕਰਵਾਇਆ, ਜਿਹੜਾ ਕਿ ਰੋਡ ਸੇਫਟੀ ਹਫਤਾ ਜਿਹੜਾ ਵੀਕ ਜਿਹੜਾ ਹੈ ਉਹ ਮਨਾ ਰਹੇ ਆ ਪੂਰੇ ਦੇਸ਼ ਦੇ ਵਿੱਚ, ਉਹਦੇ ਸੰਬੰਧ ਵਿੱਚ। ਔਰ ਬਹੁਤ ਸਾਰੇ ਬੱਚਿਆਂ ਨੇ ਸ਼ਪਥ ਲਈ ਆ ਵੀ ਕੱਲ ਅਸੀਂ ਆਪਣੇ ਸਕੂਲ ਦੇ ਵਿੱਚ ਕਿਸੇ ਵੀ ਅਧਿਆਪਕ ਨੂੰ ਬਿਨਾਂ ਹੈਲਮਟ ਤੋਂ ਅੰਦਰ ਐਂਟਰੀ ਨਹੀਂ ਕਰਨ ਦੇਵਾਂਗੇ। ਕੀ ਬੱਚਿਓ, ਮੇਰੀ ਗੱਲ ਨਾਲ ਇਸ ਨਾਲ ਸਹਿਮਤ ਹੋ ਵੀ ਅਸੀਂ ਕੱਲ ਆਪਣੇ ਸਕੂਲ ਦੇ ਵਿੱਚ ਕਿਸੇ ਵੀ ਅਧਿਆਪਕ ਨੂੰ, ਕਿਸੇ ਵੀ ਟੀਚਰ ਨੂੰ ਮੈਂ
ਇੱਧਰ ਆ ਜਾ। ਪਾ ਕੇ ਸਕੂਟੀ ਚਲਾਇਆ ਕਰੋ ਤੇ ਆਸੇ ਪਾਸੇ ਦੇਖ ਕੇ ਚਲਾਇਆ ਕਰੋ।